ਹੈਲੋ ਫਰੈਂਡਸ, ਗੁੱਡ ਈਵਨਿੰਗ ਹੈ ਜੀ ਸਾਰਿਆਂ ਨੂੰ, ਸ਼ਾਮ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਇੱਧਰ ਆਪਾਂ ਬਣਾ ਰਹੇ ਹਾਂ ਗਾਜਰ ਪਾਕ, ਜੋ ਕਿ ਮੈਂ ਅੱਧਾ ਕੱਦੂਕਸ ਕਰਕੇ ਰੱਖਿਆ ਹੋਇਆ ਪਰਾਤ ਕੇ ਵਿੱਚ। ਔਰ ਇੱਧਰ ਪਏ ਆ ਡਰਾਈ ਫਰੂਟ, ਜੋ ਕਿ ਮੈਂ ਟੁਕੜੇ ਕਰ ਲਏ ਆ, ਜ਼ਿਆਦਾ ਨਹੀਂ, ਮਤਲਬ ਜ਼ਿਆਦਾ ਬਰੀਕ ਵੀ ਨਹੀਂ ਕਰੇ ਆ, ਥੋੜੇ ਮਤਲਬ ਖੜਮੇ ਜਿਹੇ ਰੱਖੇ ਆ। ਔਰ ਇੱਕ ਪਾਸੇ ਮੈਂ ਲਵਾ ਰਹੀ ਹਾਂ ਕੁੱਕਰ ਨੂੰ ਸੀਟੀ, ਕਿਉਂਕਿ ਇਹਦੇ ਵਿੱਚ ਵੀ ਗਾਜਰ ਪਾਕ ਹੈ, ਮਤਲਬ ਗਾਜਰਾਂ ਕੱਦੂਕਸ ਕਰਕੇ ਨਾ ਕੁੱਕਰ ਮਾ ਪਾਈਆਂ ਪਹਿਲਾਂ। ਪਹਿਲਾਂ ਲਵਾਵਾਂਗੀ ਮੈਂ ਸੀਟੀ, ਇੱਕ ਸੀਟੀ ਲਵਾ ਦੀ, ਹੁਣ ਮੈਂ ਪਾਵਾਂਗੀ ਕੜਾਹੀ ਦੇ ਵਿੱਚ ਔਰ ਫਿਰ ਦੁਬਾਰਾ ਇੱਕ ਸੀਟੀ ਹੋਰ ਲਵਾਵਾਂਗੀ ਇਸ ਨੂੰ। ਸੀਟੀ ਲਵਾ ਕੇ ਫਿਰ ਮੈਂ ਕੜਾਹੀ ਦੇ ਵਿੱਚ ਪਾ ਕੇ ਫਿਰ ਝਾਸਾ ਲਵਾਵਾਂਗੀ ਔਰ ਫਿਰ ਮੈਂ ਪਾਉਂਗੀ ਵਿੱਚ ਦੁੱਧ, ਹਨਾ। ਦੁੱਧ ਵਾਲਾ ਗਾਜਰ ਪਾਕ ਖੋਆ ਜਿਹਾ ਮਰ ਜਾਂਦਾ, ਵਧੀਆ ਬਣਦਾ ਹੈ। ਔਰ ਡਰਾਈ ਫਰੂਟ ਪਾ ਕੇ ਤਾਂ ਹੋਰ ਵੀ ਵਧੀਆ ਬਣਦਾ। ਕਈ ਦੇਸੀ ਘੀ ਪਾ ਕੇ ਵੀ ਬਣਾ ਦਿੰਦੇ ਆ, ਪਰ ਮੈਨੂੰ ਦੇਸੀ ਘੀ ਵਾਲਾ ਵਧੀਆ ਨਹੀਂ ਲੱਗਦਾ। ਆਪਣੀ ਆਪਣੀ ਪਸੰਦ ਹੁੰਦੀ ਹੈ, ਆਪਣੀ ਆਪਣੀ ਚੁਆਇਸ ਹੁੰਦੀ ਹੈ, ਹਨਾ। ਔਰ ਮੈਨੂੰ ਤਾਂ ਵਧੀਆ ਲੱਗਦਾ ਬਈ ਦੁੱਧ ਵਾਲਾ। ਤਾਂ ਫਾਈਨਲੀ ਆਪਾਂ ਇਹਨੂੰ ਕੱਢ ਦਿੰਨੇ ਆ ਕਾਸੀ ਦੇ ਵਿੱਚ, ਕੈਮਰਾ ਰੱਖਦੇ ਆ ਸਾਹਮਣੇ ਔਰ ਬਣਾਏਂਗੇ ਜੀ ਆਪਾਂ ਅਬ गाजर का हलवा। हलवा, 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 वो दिखाती हूँ मैं आपको। ਫਾਈਨਲੀ ਇਸ ਤਰ੍ਹਾਂ ਆਪਾਂ ਨੇ ਜੋ ਹੈਗਾ ਤਾਂ ਨਾ ਇਸ ਤਰ੍ਹਾਂ ਸੀਟੀ ਮਰਵਾ ਲਈ ਔਰ ਹੁਣ ਕੁੱਕਰ ਖੋਲਿਆ ਮੈਂ ਤੇ ਹੁਣ ਇਹਨਾਂ ਨੂੰ ਆਪਾਂ ਕੜਾਹੀ ਦੇ ਵਿੱਚ ਪਾਉਂਗੇ ਕੱਢ ਕੇ। ਤਾਂ ਫਾਈਨਲੀ ਮੈਂ ਲੈ ਲਿਆ ਇੱਕ ਘੋਟਣਾ, ਇਹਨੂੰ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਨਾ ਦੱਬ ਦਾਂਗੇ ਵਿੱਚ, ਕਿਉਂਕਿ ਜੇ ਆਪਾਂ ਦੱਬ ਦੋ ਨਾ ਐਨ ਚੰਗੀ ਤਰ੍ਹਾਂ, ਜਿਹੜੀ ਖੜਮਾ ਜਿਹਾ ਪਨ ਹੈ ਨਾ, ਉਹ ਸਾਰਾ ਇਹਦੇ ਵਿੱਚ ਨਾ ਘੁੱਟ ਜਾਣਾ ਹੈ, ਇੱਕ ਕਿਸਮ ਨਾਲ ਵਧੀਆ ਬਣ ਜਾਣੀ ਆ। ਲੋ ਜੀ, ਆਪਣੇ ਘੋਟਣੇ ਦੇ ਨਾਲ ਚੰਗੀ ਤਰ੍ਹਾਂ ਘੋਟ ਤਿਆ ਕਿਆ, ਤਾਂ ਕਿ ਜੋ ਵਿੱਚ ਕਣੀ ਜੀ ਹੈ ਨਾ, ਉਹ ਮਰ ਜਾਣੀ ਹੈ ਘੋਟਣੇ ਦੇ ਨਾਲ ਔਰ ਬਿਲਕੁਲ ਸਵਾਦਿਸ਼ਟ ਬਣਦਾ। ਇਸ ਤਰ੍ਹਾਂ ਤੁਸੀਂ ਘੋਟਣੇ ਦੇ ਨਾਲ ਕਰ ਦਿਆ ਕਰੋ ਸੈੱਟ। ਫਿਰ ਆਪਾਂ ਕੜਾਹੀ ਦੇ ਵਿੱਚ ਪਾ ਦੇਣਾ ਇੱਧਰ ਨਾਲ ਦੀ ਨਾਲ। और आज हम बनाएंगे गाजर का हलवा, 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 हलवा गाजर का। ਵਾਹਿਗੁਰੂ ਜੀ ਵਾਹਿਗੁਰੂ। ਪਿੱਛੇ ਬਾਬਾ ਜੀ ਦਾ ਪਾਠ ਵੀ ਸੁਣ ਰਿਹਾ ਹਨਾ, ਕਿਉਂਕਿ ਸਾਡੇ ਗੁਰਦੁਆਰਾ ਸਾਹਿਬ ਨਾ ਪਾਠ ਰੱਖੇ ਹੋਏ ਆ, ਸ਼ਹੀਦੀ ਦਿਵਸ ਚੱਲ ਰਹੇ ਆ ਔਰ ਕੱਲ ਨੂੰ ਭੋਗ ਪੈਣੇ ਆ। ਕੱਲ ਦਾ ਵਲੋਗ ਜ਼ਰੂਰ ਬਣਾਉਂਗੀ ਮੈਂ, ਤੁਸੀਂ ਜ਼ਰੂਰ ਦੇਖਿਓ। ਲੋ ਜੀ, ਹੁਣ ਆਪਾਂ ਨੇ ਇਹਨੂੰ ਮੈਸ਼ ਕਰਤਿਆ ਚੰਗੀ ਤਰ੍ਹਾਂ, ਘੋਟ ਜੇ ਦੇ ਆ ਜਾਣ ਯਾਨੀ। ਤੋ ਲੋ ਜੀ, ਸੀਟੀ ਲਵਾ ਕੇ ਨਾ ਮੈਂ ਔਰ ਗਾਜਰਾਂ ਪਾਤੀਆਂ ਵਿੱਚ ਔਰ ਪਿੱਛੇ ਪਾਤਿਆ ਦੁੱਧ। ਇਸ ਤਰ੍ਹਾਂ ਆਪਾਂ ਹਿਲਾਉਂਦੇ ਰਹੋਗੇ ਨਾ, ਨਾਲ ਦੀ ਨਾਲ ਦੁੱਧ ਮੱਚ ਜਾਣਾ, ਖੋਆ ਜਿਹਾ ਨਿਕਲ ਜਾਣਾ ਹੈ ਔਰ ਗਾਜਰ ਪਾਕ ਵੀ ਰੈਡੀ ਹੋ ਜਾਊਗਾ ਆਪਣਾ। ਔਰ ਇੱਕ ਜੱਗ ਦੁੱਧ ਦਾ ਪਿਆ ਤਾ ਮੇਰੇ ਪਾਸ, I think ਡੇਢ ਕਿਲੋ ਦੁੱਧ ਹੋਣਾ ਜੱਗ ਵਾ ਕਿ ਦੋ ਕਿਲੋ ਹੈ? ਡੇਢ ਕਿਲੋ ਹੋਣਾ ਹਨਾ, ਡੇਢ ਕਿਲੋ ਦੁੱਧ ਹੋਣਾ, ਮੈਂ ਵਿੱਚ ਪਾ ਦਿਆਂ। ਔਰ ਇੱਧਰ ਡਰਾਈ ਫਰੂਟ ਹੈ, ਜੋ ਕਿ ਜ਼ਿਆਦਾ ਬਰੀਕ ਨਹੀਂ ਕਰਿਆ ਮੈਂ, ਥੋੜਾ ਜਿਹਾ ਖੜਮਾ ਜਿਹਾ ਰੱਖਿਆ ਹੈ। ਔਰ ਵਿੱਚ ਡਰਾਈ ਫਰੂਟ ਸਾਰਾ ਵਿੱਚ ਪਾ ਦੂੰਗੇ ਆਪਾਂ, ਫਿਰ ਯੰਮੀ ਯੰਮੀ ਗਾਜਰ ਪਾਕ। ਹਿਲਾਉਂਦੇ ਰਹੋ ਤੁਸੀਂ, ਆਪੇ ਬਣ ਜਾਣਾ ਵਧੀਆ।
ਤੋ ਫਾਈਨਲੀ ਦੋਨੋਂ ਕੰਮ ਹੋ ਰਹੇ ਆ। ਇੱਕ ਪਾਸੇ ਜਿਹੜਾ ਥੋੜਾ ਜਿਹਾ ਕੱਦੂਕਸ ਕਰਕੇ ਰੱਖੀ ਵੀ ਤੀ ਗਾਜਰਾਂ, ਉਹ ਮੈਂ ਸੀਟੀ ਲਵਾ ਰਹੀ ਹਾਂ, ਔਰ ਦੂਜੇ ਪਾਸੇ ਮੈਂ ਨਾਲ ਦੀ ਨਾਲ ਦੁੱਧ ਪਾ ਕੇ ਨਾ ਧੱਸੀ ਜਾ ਰਹੀ ਹਾਂ। ਦੋਨੋਂ ਗੈਸ ਚੱਲ ਰਹੇ ਆ ਵੀ ਛੇਤੀ ਬਣ ਜਾਊਗਾ। ਔਰ ਇੱਧਰ ਰੱਖਿਆ ਵਾ ਘੋਟਣਾ, ਤਾਂ ਕਿ ਘੋਟ ਕੇ ਨਾ ਚੰਗੀ ਤਰ੍ਹਾਂ ਮੈਸ਼ ਜਾ ਕਰਕੇ ਨਾ ਫਿਰ ਪਾਉਂਗੀ ਵਿੱਚ, ਉਹ ਚੰਗੀ ਤਰ੍ਹਾਂ ਗਲ ਜਾਂਦਾ ਆ ਫਿਰ। ਔਰ ਉਸ ਤੋਂ ਬਾਅਦ ਪਾਉਂਗੀ ਡਰਾਈ ਫਰੂਟ ਔਰ ਸ਼ੱਕਰ ਪਾਵਾਂਗੀ। ਸ਼ੱਕਰ ਪਈ ਆ ਉੱਪਰ, ਕਿਉਂਕਿ ਵਕੀਲ ਸਾਹਿਬ ਕਹਿੰਦੇ ਚੀਨੀ ਨਹੀਂ ਪਾਣੀ, ਨਾ ਦੇਸੀ ਖੰਡ ਪਾਣੀ ਹੈ, ਵੀ ਆਪਾਂ ਸ਼ੱਕਰ ਪਾਉਂਗੇ ਵਿੱਚ, ਤਾਂ ਸ਼ੱਕਰ ਪਾ ਕੇ ਬਣਾਵਾਂਗੇ। ਤੇ ਫਾਈਨਲੀ ਟਾਈਮ ਤਾਂ ਲੱਗਦਾ, ਕੋਈ ਵੀ ਚੀਜ਼ ਹੈ, ਹਨਾ। ਤੇ ਵਕੀਲ ਸਾਹਿਬ ਔਰ ਰੂਪ ਬੈਠੇ हैं अंदर, जोत गई हुई है नानी के पास। जोत के पीछे से ਆਪਾਂ ਨੇ ਬਣਾਇਆ ਗਾਜਰ ਦਾ ਹਲਵਾ, ਯਮੀ ਯਮੀ। ਤੋ ਸੀਟੀ ਵੀ ਵੱਜ ਗਈ ਆਪਣੀ। ਲੋ ਜੀ, ਆਪਾਂ ਹਿਲਾਉਂਦੇ ਰਹੋ ਨਾਲ ਦੀ ਨਾਲ। ਤੇ ਇੱਕ ਪਾਸੇ ਬਣਾਵਾਂਗੀ ਮੈਂ ਰੋਟੀ, ਕਿਉਂਕਿ ਰੋਟੀ ਦਾ ਵੀ ਟਾਈਮ ਹੋ ਗਿਆ ਬਈ। ਰੂਪ ਮੰਗ ਰਹੀ ਹੈ ਰੋਟੀ, ਕਹਿੰਦੀ ਰੂਪ ਰੋਟੀ ਖਾਣੀ ਹੈ ਮੈਂ। ਔਰ ਨਾਲ ਦੀ ਨਾਲ ਨਾ ਮੈਂ ਰੋਟੀ ਵੀ ਬਣਾ ਦੇਣੀ ਹੈ, ਕਿਉਂਕਿ ਰੂਪ ਮੰਗ ਰਹੀ ਹੈ। ਅੱਜ ਦੁਪਹਿਰੇ ਨਾ ਰੋਟੀ ਨਹੀਂ ਖਾਈ ਕਿਸੇ ਨੇ ਵੀ। ਤੋ ਫਿਲਹਾਲ ਮੈਂ ਹੁਣ ਆਪਣਾ ਨਾਲ ਦੀ ਨਾਲ ਕੜਛੀ ਮਾਰੀ ਜਾਊਂਗੀ ਔਰ ਨਾਲ ਦੀ ਨਾਲ ਆਪਣਾ ਰੋਟੀ ਵੀ ਬਣਾ ਦਾਂਗੀ, ਕਿਉਂਕਿ ਦੂਆ ਗੈਸ ਵਿਹਲਾ ਹੋ ਗਿਆ ਨਾ, ਇੱਧਰ ਮੈਂ ਰੋਟੀ ਬਣਾ ਦੇਣੀ ਹੈ। ਵਕੀਲ ਸਾਹਿਬ ਵੀ ਕਹਿ ਰਹੇ ਰੋਟੀ ਖਾਣੀ ਹੈ, ਕਿਉਂਕਿ ਅੱਜ ਅਸੀਂ ਦੁਪਹਿਰੇ ਰੋਟੀ ਤਾਂ ਨਹੀਂ ਖਾਈ, ਸਵੇਰੇ ਲੇਟ ਖਾਈ ਤੀ, ਕਿਉਂਕਿ ਛੁੱਟੀਆਂ ਹੋਈ ਵੀਆਂ, ਕੋਈ ਫਿਕਸ ਟਾਈਮ ਨਹੀਂ ਹੈਗਾ। ਔਰ ਫਿਰ ਦੁਪਹਿਰੇ ਆਪਾਂ ਨੇ ਢਾਈ ਕੁ ਵਜੇ ਆਪਾਂ ਨੇ ਫਰੂਟ ਖਾ ਲਏ, ਸੰਤਰੇ ਪਏ ਤੇ ਅਮਰੂਦ ਪਏ ਤੇ, ਹੈ ਨਾ, ਉਹ ਖਾ ਲਏ। ਮੈਂ ਫਿਰ ਚਾਹ ਗੈਲ ਆਪਣੇ ਥੋੜੀ ਜਿਹੀ ਨਮਕੀਨ ਖਾ ਲਈ, ਭੁੱਖ ਨਹੀਂ ਲੱਗੀ, ਹੁਣ ਲੱਗੀ ਆ ਭੁੱਖ, ਹੁਣ ਬਣਾਵਾਂ ਮੈਂ ਰੋਟੀ। ਔਰ ਦਾਲ ਬਣਾਈ ਤੀ ਰਾਤ ਮੈਂ, ਕਿਉਂਕਿ ਅੱਜ ਦਾਲ ਪਈ ਹੈ ਬਚੀ ਵੀ। ਫਿਲਹਾਲ ਅੱਜ ਮੈਂ ਤਾਂ ਹੀ ਕੰਮ ਕਰ ਲਿਆ, ਮੈਂ ਕਿਹਾ ਚਲੋ ਅੱਜ ਸਬਜ਼ੀ ਨਹੀਂ ਬਣਾਣੀ, ਦਾਲ ਪਈ ਹੈ ਤੇ ਬਸ ਰੋ ਫੁਲਕੇ ਫੁਲਕੇ ਬਣਾਣੇ ਆ ਔਰ ਗਾਜਰ ਪਾਕ ਬਣਾ ਲਾ ਅੱਜ। ਤੇ ਬਾਕੀ ਕੱਪੜੇ ਵੀ ਧੋਏ ਤੇ ਅੱਜ ਕੱਪੜੇ ਵੀ ਤੈਹਾਂ ਮਾਰੇ ਫਿਰ ਮੈਂ। ਔਰ ਮਸੀ ਵੀ ਗਾਜਰ ਪਾਕ ਬਣਾ ਕੇ ਨਾਲ ਦੀ ਨਾਲ ਰੋਟੀ ਬਣਾ ਲਾਂ ਇੱਕ ਪਾਸੇ। ਤੇ ਵਿੱਚੇ ਪਾਤੇ ਆਪਾਂ ਨੇ ਡਰਾਈ ਫਰੂਟ, ਜੋ ਕਿ ਮੈਂ ਥੋੜਾ ਖੜਮਾ ਜਿਹਾ ਹੀ ਰੱਖਿਆ ਤਾ ਡਰਾਈ ਫਰੂਟ, ਜ਼ਿਆਦਾ ਉਹ ਨਹੀਂ ਕਰਿਆ ਹੈਗਾ। ਹੁਣ ਆਪਾਂ ਇਹਦੇ ਵਿੱਚ ਸ਼ੱਕਰ ਪਾਉਂਗੇ ਥੋੜੀ ਜੀ, ਤੇ ਨਾਲ ਮੈਂ ਪਾਉਂਗੀ ਥੋੜੀ ਜੀ ਸ਼ੱਕਰ, ਕਿਉਂਕਿ ਮੱਚ ਚੁੱਕਿਆ ਆਲਰੇਡੀ ਦੁੱਧ, ਤੇ ਸ਼ੱਕਰ ਵੀ ਪਾ ਦੇਣੀ ਆ। ਮੈਂ ਪਹਿਲਾਂ ਦੇਸੀ ਖੰਡ ਕਹਿ ਰਹੀ ਸੀ, ਪਰ ਵਕੀਲ ਸਾਹਿਬ ਕਹਿ ਰਹੇ ਸ਼ੱਕਰ ਵਾਲਾ ਬਣਾਓ, ਇਸ ਕਰਕੇ ਮੈਂ ਸ਼ੱਕਰ ਹੀ ਪਾਵਾਂਗੀ ਵਿੱਚ।
ਲੋ ਜੀ, ਆਪਾਂ ਰੋਟੀ ਵੀ ਬਣਾ ਦਿੰਦੇ ਆ ਨਾਲ ਦੀ ਨਾਲ, ਕਿਉਂਕਿ ਰੂਪ ਨੇ ਖਾਣੀ ਹੈ, ਮੈਨੂੰ ਵੀ ਲੱਗੀ ਆ ਭੁੱਖ। ਔਰ ਨਾਲ ਦੀ ਨਾਲ ਗਾਜਰ ਪਾਕ ਹੋ ਰਿਹਾ ਔਰ ਰੋਟੀ ਵੀ ਬਣਾ ਦੀ, ਦੋਨੋਂ ਕੰਮ ਕਰਤੇ ਆਪਾਂ ਨੇ। ਨਾਲ ਦੀ ਨਾਲ ਆਪਾਂ ਕੜਛੀ ਵੀ ਮਾਰੀ ਜਾ ਰਹੇ ਹਾਂ। ਵੈਸੇ ਚੁੱਲ੍ਹੇ ਤੇ ਵਧੀਆ ਬਣਦਾ ਹਨਾ, ਪਰ ਚੁੱਲ੍ਹਾ ਮੇਰੇ ਕੋਲ ਹੈਗਾ ਤਾਂ ਪਹਿਲਾਂ, ਫਿਰ ਚੁੱਲ੍ਹਾ ਮੈਂ ਚੱਕ ਦਿਆ ਤਾਂ ਬਾਅਦ ਕੇ ਵਿੱਚ। ਮੈਂ ਕਿਹਾ ਚਲੋ ਕਦੀ ਕਦੀ ਉਹ ਬੜੀ ਚੀਜ਼ ਬਣਾਉਣੀ ਹੁੰਦੀ ਆ ਸਰਦੀਆਂ ਦੇ ਵਿੱਚ, ਵੈਸੇ ਤਾਂ ਚੁੱਲ੍ਹੇ ਕੀ ਕੋਈ ਲੋੜ ਨਹੀਂ ਪੈਂਦੀ ਹੈਗੀ। ਤੇ ਬਣਾ ਦਈਏ ਰੋਟੀ ਆਪਾਂ ਨਾਲ ਦੀ ਨਾਲ, ਯੰਮੀ ਯੰਮੀ ਫੁਲਕੇ। ਲੋ ਜੀ, ਤੋ ਲੋ ਜੀ, ਗਾਜਰ ਦਾ ਹਲਵਾ ਮੈਂ ਧਰਿਆ ਤਾਂ ਛੇ ਵਜੇ, ਪੌਣੇ ਛੇ, ਔਰ ਤਕਰੀਬਨ ਸਾਢੇ ਸੱਤ ਵੱਜ ਗਏ, ਹਲੇ ਵੀ ਬਣੇ ਰਿਹਾ, ਯਾਨੀ ਅੱਠ ਹੀ ਵੱਜ ਜਾਣੇ ਆ। ਢਾਈ ਘੰਟੇ ਕੇ ਵਿੱਚ ਰੈਡੀ ਹੋਇਆ ਆ। ਪਾਣੀ ਜਾਂ ਮੱਚ ਜੇ ਨਾ ਸਾਰਾ, ਫਿਰ ਫਟਾਫਟ ਬਣ ਜਾਣਾ ਹੈ। ਵੈਸੇ ਨਾ ਮੈਂ ਪਹਿਲਾਂ ਰੋਟੀ ਲੱਗੀ ਬਣਾਉਣ, ਰੋਟੀ ਬਣਾ ਕੇ ਬਸ ਫਿਰ ਖਾ ਕੇ ਘੱਟ ਕਰ ਗਈ ਤੀ ਗੈਸ ਨੂੰ, ਇਸ ਕਰਕੇ ਥੋੜਾ ਟਾਈਮ ਲੱਗ ਰਿਹਾ। ਵੈਸੇ ਤਾਂ ਢਾਈ ਤਿੰਨ ਘੰਟੇ ਤਾਂ ਲੱਗਦੇ ਹੀ ਆ ਹਨਾ। ਔਰ ਫਿਰ ਰੋਟੀ ਖਾਈ ਕਿਉਂਕਿ ਭੁੱਖ ਲੱਗ ਰਹੀ ਥੀ ਬਹੁਤ ਜ਼ਿਆਦਾ ਮੈਨੂੰ ਵੀ। ਰੋਟੀ ਖਾ ਕੇ ਫਿਰ ਮੈਂ ਮਾਂਜੇ ਭਾਂਡੇ, ਔਰ ਫਿਲਹਾਲ ਹੁਣ ਮੈਂ ਬਣਾ ਰਹੀ ਹਾਂ ਗਾਜਰ ਕਾ ਹਲਵਾ। ਬਸ ਬਣਨੇ ਕੋ ਤਿਆਰੀ ਹੈ, ਜ਼ਿਆਦਾ ਟਾਈਮ ਨਹੀਂ ਲੱਗਣੇਗਾ ਹੁਣ। ਬਸ ਤਕਰੀਬਨ ਮੋਸਟਲੀ ਬਣ ਹੀ ਚੁੱਕਿਆ। ਬਾਕੀ ਖਾ ਕੇ ਪਤਾ ਲੱਗੇਗਾ ਵੀ ਕਿਹਾ ਜਿਹਾ ਬਣਿਆ।
ਚਲੋ ਜੀ, ਬਾਏ, ਟੇਕ ਕੇਅਰ। ਮਿਲਦੇ ਆ ਹੁਣ ਆਪਾਂ ਮਾਰਨਿੰਗ ਟਾਈਮ ਔਰ ਗੁੱਡ ਨਾਈਟ ਹੈ ਜੀ ਸਾਰਿਆਂ ਨੂੰ। ਸਵੇਰੇ ਮਿਲਦੇ ਆ ਆਪਾਂ। ਔਰ ਗਾਜਰ ਦਾ ਹਲਵਾ ਮੋਸਟਲੀ ਤਿਆਰ ਹੋ ਗਿਆ, ਬਸ ਦਸ ਮਿੰਟ ਤੱਕ ਬਣ ਜਾਣਾ ਹੈ। ਤੇ ਬਾਏ ਬਾਏ ਜੀ, ਸਵੇਰੇ ਮਿਲਦੇ ਆ ਆਪਾਂ। ਫਰੈਂਡਸ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਮਾਰਨਿੰਗ ਹੋ ਚੁੱਕੀ ਹੈ ਔਰ ਮੋਸਟਲੀ ਰੋਟੀ ਪਾਣੀ ਆਪਾਂ ਨੇ ਖਾ ਲਿਆ, ਭਾਂਡੇ ਮਾਂਜ ਲਏ, ਪਰ ਝਾੜੂ ਮੇਰਾ ਬਾਕੀ ਹੈ, ਝਾੜੂ ਮਾਰਾਂਗੀ ਬਾਅਦ ਕੇ ਵਿੱਚ। ਪਹਿਲਾਂ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ, ਕਿਉਂਕਿ ਗੁਰਦੁਆਰਾ ਸਾਹਿਬ ਨਾ ਭੋਗ ਪੈ ਚੁੱਕਿਆ ਔਰ ਮੱਥਾ ਟੇਕਣ ਜਾਣਾ।
मेरा पटका है ये मेरा।
ਪਹਿਲਾਂ ਮੈਂ ਨਾ ਮਸ਼ੀਨ ਬੰਦ ਕਰਦਾ, ਕੱਪੜੇ ਪਾਏ ਵੇ ਤੇ ਦੋ ਕੁ। ਲਓ ਜੀ, ਮਸ਼ੀਨ ਨਾ ਮੇਰੀ ਖੜਕਾ ਬਹੁਤ ਕਰ ਰਹੀ ਹੈ, ਖੜਕਾ ਪਤਾ ਨਹੀਂ ਕਿਉਂ ਕਰ ਰਹੀ ਹੈ ਮਸ਼ੀਨ। ਚੱਲੀਏ,
ਮੈਰੀ ਕ੍ਰਿਸਮਸ।
ਚਲੋ। ਲੋ ਜੀ, ਚੱਲੀਏ ਗੁਰਦੁਆਰਾ ਸਾਹਿਬ ਆਪਾਂ, ਕਿਉਂਕਿ ਭੋਗ ਪੈ ਚੁੱਕਿਆ।
ਕਿੱਥੇ ਚੱਲੀ, ਕਿੱਥੇ ਚੱਲੀ?
ਭੋਗ ਪੈ ਗਿਆ, ਦੁਬਾਰਾ ਕੀ ਬੋਲਿਆ ਬਾਬਾ ਜੀ?
ਅਰਦਾਸ ਹੋਈ ਹੋਣੀ।
ਅਰਦਾਸ ਤੇ ਬਾਅਦ ਬੋਲਦੇ ਆਣਾ ਥੋੜਾ ਜਿਹਾ। ਤੇ ਚੱਲਦੇ ਹਾਂ ਜੀ ਆਪਾਂ ਗੁਰਦੁਆਰਾ ਸਾਹਿਬ। ਝਾੜੂ ਆ ਕੇ ਹੀ ਲਾਵਾਂਗੀ ਮੈਂ, ਕਿਉਂਕਿ ਪਹਿਲਾਂ ਆਪਾਂ ਗੁਰੂ ਘਰ ਚੱਲੇ ਆਂ ਤੇ ਥੋੜਾ ਜਿਹਾ ਵਲੌਗ ਸ਼ੂਟ ਕਰਾਂਗੀ ਮੈਂ। ਤੁਸੀਂ ਸਾਰੇ ਕਹਿ ਰਹੇ ਤੇ ਨਾ ਵੀ ਗੁਰੂ ਘਰ ਕਾ ਬਣਾ ਕੇ ਲਿਆਇਓ।
ਆ
ਰਸੋਈ ਖੁੱਲੀ ਪਈ ਹੈ, ਵਿੱਚ ਵਾਲਾ ਦਰਵਾਜ਼ਾ ਲਾ ਦਾ ਹਨਾ। और रात में बनाया था गाजर पाक, जो मैं रात गाजर पाक बनाया था ना, इसके ਵਿੱਚ ਕੱਢ ਦਿਆ ਭਾਂਡੇ ਮਾ, ਉਹ ਵੀ ਦਿਖਾ ਦਾਂ ਮੈਂ। ਇਹ ਹੈ, ਇਹ ਉਹ ਭਾਂਡਾ ਹੈ ਜਿਹਦੇ ਵਿੱਚ ਆਪਾਂ ਨੇ ਗਾਜਰ ਪਾਕ ਕੱਢਿਆ ਤਾ।
ਕਾ
ਇਹ ਤਾਂ ਗਾਜਰ ਕਾ ਹਲਵਾ ਕੱਢਦਾ ਪੁੱਤ ਵਿੱਚ।
ਇੱਕ ਗਾਜਰ ਕਾ ਹਲਵਾ।
ਚਲੋ, ਇਹ ਫਰੂਟਾਂ ਵਾਲੀ ਟੋਕਰੀ ਉੱਪਰ ਰੱਖਦੀ ਆਪਾਂ।
ਉੱਪਰ ਰੱਖ दी।
ਹਾਂ, ਉੱਪਰ ਰੱਖਦੀ ਹੈ ਇਹ ਵਾਲੀ। ਇਹ ਗਾਜਰ ਪਾਕ ਆਪਾਂ ਨੇ ਇਸ ਭਾਂਡੇ में ਕੱਢ ਦਿਆ ਔਰ ਇਹ ਫਰੂਟਾਂ ਵਾਲੀ ਟੋਕਰੀ ਉੱਪਰ ਰੱਖ ਦੀ।
इसमें क्या ये क्या है?
ਕਿਆ ਦਹੀਂ ਹੈ ਇਹਦੇ ਵਿੱਚ, ਭਾਂਡੇ ਮੈਂ ਕੱਢ ਦਿਆ ਆਪਾਂ ਨੇ ਗਾਜਰ ਪਾਕ ਔਰ ਇਹ ਪੇ ਫਰੂਟ ਔਰ ਜਸਟ ਇਹ ਕੜਾਹੀ ਮੈਂ ਮਾਂਜ ਕੇ ਰੱਖ ਦੀ, ਆ ਕੇ ਰੱਖੂੰਗੀ।
दो
ਚਲੋ ਚੱਲੀਏ, ਗੁਰੂ ਘਰ ਚੱਲेंगे।
जो सा आपने नम ਨਵਾਂ ਜੱਗ ਲਿਆ था, वो बहुत अच्छा।
ਬਾਬਾ ਜੀ ਜੱਗ ਅੱਛਾ ਲੱਗ ਰਿਹਾ। ਅੱਜ ਰੂਪੈਂਜਲ ਨੇ ਕਰ ਲਈ ਟੋਰ ਆਪਣੀ, ਕਹਿੰਦੀ ਗੁਰੂ ਘਰ ਜਾਣਾ ਬਾਬਾ ਜੀ ਕੀ ਜੈ ਕਰਨ। ਚਲੋ, ਉੱਥੇ ਕੱਢेंगे ਅੱਗੇ ਨੂੰ ਜਾ ਕੇ ਰੂਪ।
आप
ਹੂੰ
खेलने जा। मम्मा, मैं मन्नत गल खेलूं?
ਆ ਜਾਓ।
नहीं, मैं मन्नत खेलूं।
तो लो जी, ਮੈਂ ਆ ਗਈ ਘਰਾਂ ਕਿਉਂਕਿ ਠੰਡ ਬਹੁਤ ਹੈ ਔਰ ਮੱਥਾ ਟੇਕ ਆਈ ਮੈਂ, ਰੂਪ ਰਹਿ ਗਈ ਉੱਥੇ ਹੀ। ਔਰ ਇਹ ਤਾਂ ਗੁਰੂ ਘਰ ਸਾਡਾ ਨੇੜੇ ਹੀ ਹੈ ਤੇ ਮੈਂ ਆ ਗਈ ਮੱਥਾ ਟੇਕ ਕੇ। ਔਰ ਜੋ ਰੂਪ ਉੱਥੇ ਬੈਠ ਗਈ, ਰੂਪ ਉੱਥੇ ਬੈਠ ਗਈ, ਮੈਂ ਆ ਗਈ। ਔਰ ਹੁਣ ਵਕੀਲ ਸਾਹਿਬ ਜਾਉਂਗੇ ਕਿਉਂਕਿ ਘਰਾਂ ਕੋਈ ਹੈ ਨਹੀਂ ਤਾਂ ਨਾ। ਪਹਿਲਾਂ ਮੈਂ ਗਈ ਮੱਥਾ ਟੇਕਣ, ਹੁਣ ਵਕੀਲ ਸਾਹਿਬ ਜਾਉਂਗੇ। ਤੇ ਰੂਪ ਉੱਥੇ ਬੈਠ ਗਈ, ਕਹਿੰਦੀ ਮੰਮਾ ਮੈਂ ਗੁਰੂ ਉਰੀ ਬੈਠਾਂਗੀ ਗੁਰਦੁਆਰਾ ਸਾਹਿਬ। तो लो ਜੀ, ਜਸਟ ਮੈਂ ਆ ਗਈ ਗੁਰਦੁਆਰਾ ਸਾਹਿਬ ਤੋਂ ਘਰ ਔਰ ਮੱਥਾ ਟੇਕ ਆਈ ਤੀ ਮੈਂ। ਆ ਕੇ ਟੇਕ ਕੇ ਨਾ ਮੈਂ ਫਿਰ ਝਾੜੂ ਲਾਇਆ, ਪੋਚਾ ਲਾਇਆ, ਕਿਉਂਕਿ ਝਾੜੂ ਮੈਂ ਛੱਡ ਗਈ ਤੀ, ਪੋਚਾ ਨਹੀਂ ਲਾਇਆ ਅੱਜ ਮੈਂ, ਬਸ ਡਸਟਿੰਗ ਕਰੀ ਆ ਥੋੜੀ ਬਹੁਤੀ, ਜਿਵੇਂ ਕਿ ਬੈੱਡ ਕੀ ਢੋਆਂ ਹੁੰਦੀਆਂ ਜਾਂ ਕੋਈ ਕਾਂਸ ਵਗੈਰਾ, ਉਹਦੇ ਉੱਪਰ ਡਸਟਿੰਗ ਕਰਤੀ ਆਪਾਂ ਨੇ ਔਰ ਝਾੜੂ ਲਾ ਦਿਆ। ਔਰ ਫਿਲਹਾਲ ਹੁਣ ਮੈਂ ਕਰ ਰਹੀ ਹਾਂ ਕੰਬਲ ਲੈ ਕੇ ਰੈਸਟ, ਕਿਉਂਕਿ ਬਈ ਠੰਡ ਹੈ ਬਾਹਰ, ਧੁੱਪ ਦਾ ਤਾਂ ਨਾਮੋ ਨਿਸ਼ਾਨ ਨਹੀਂ। ਦੇਖੋ ਜੇ ਨਿਕਲੀ ਬਾਰਾਂ ਇੱਕ ਵਜੇ ਤੱਕ, ਕੋਈ ਕਹਿ ਨਹੀਂ ਸਕਦੀ। ਸਾਢੇ ਗਿਆਰਾਂ ਹੋ ਗਏ ਆ ਫਿਲਹਾਲ। ਔਰ ਗੁਰਦੁਆਰਾ ਸਾਹਿਬ ਪੈ ਰਹੇ ਆ ਭੋਗ, ਮੈਂ ਮੱਥਾ ਟੇਕ ਆਈ ਤੀ ਕਿਉਂਕਿ ਮੈਂ ਮੁੜ ਆਈ ਤੀ ਤਾਂ, ਕਿਉਂਕਿ ਫਿਰ ਵਕੀਲ ਸਾਹਿਬ ਨੇ ਜਾਣਾ ਤਾਂ ਗੁਰਦੁਆਰਾ ਸਾਹਿਬ, ਘਰ ਵਿੱਚ ਕੋਈ ਹੈ ਨਹੀਂ ਤਾਂ, ਇਸ ਕਰਕੇ ਰੂਪ ਵੀ ਗਈ ਔਰ ਵਕੀਲ ਸਾਹਿਬ ਵੀ ਗਏ ਹੁਣ, ਕਿਉਂਕਿ ਚਾਹ ਔਰ ਬਿਸਕੁਟਾਂ ਦਾ ਲੰਗਰ ਚੱਲਣਾ, ਉਹਨਾਂ ਦੀ ਸੇਵਾ ਕਰਾ ਦਿੰਨੇ ਆ ਉੱਥੇ, ਜਿਵੇਂ ਕਿ ਚਾਹ ਚੂ ਪਾਣੀ ਆ, ਬਿਸਕੁਟ ਫੜਾਣੇ ਆ ਹਨਾ, ਉਹ ਸੇਵਾ ਕਰਾ ਦਿੰਨੇ ਆ। ਤੇ ਬਾਕੀ ਮੈਂ ਆ ਗਈ ਤੀ ਘਰ ਔਰ ਹੁਣ ਲੱਗੀ ਆ ਜੀ ਮੈਂ ਵਲੌਗ the and ਕਰਨ। ਜੇ ਤੁਸੀਂ ਮੇਰੇ ਚੈਨਲ ਪਰ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ ਹਨਾ, ਵੀਡੀਓ ਨੂੰ ਪੂਰਾ ਦੇਖਿਆ ਕਰੋ, ਐਂਡ ਤੱਕ ਦੇਖਿਆ ਕਰੋ। ਔਰ ਗਾਜਰ ਪਾਕ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ, ਉਹ ਵੀ ਕਮੈਂਟ ਕਰਕੇ ਦੱਸਿਓ। ਤੇ ਗਾਜਰ ਪਾਕ ਮੈਂ ਬਣਾ ਲਿਆ ਔਰ ਫਾਈਨਲੀ ਰੱਖ ਤਿਆ ਭਾਂਡੇ ਦੇ ਵਿੱਚ ਸਟੋਰ ਕਰਕੇ, ਜਦ ਵੀ ਚਾਹ ਪੀਣੀ ਆ ਜਾਂ ਦੁੱਧ ਪੀਣਾ ਹੈ ਤਾਂ ਆਪਾਂ ਨੇ ਨਾਲ ਕੋਲੀ ਦੇ ਵਿੱਚ ਲੈ ਲੈਣਾ, ਵਧੀਆ ਲੱਗਦਾ ਹੈ ਹਨਾ। ਤੇ ਵਾਹਿਗੁਰੂ ਜੀ ਵਾਹਿਗੁਰੂ, ਅੱਜ ਭੋਗ ਪੈਣੇ ਆ ਤੇ ਸਾਰੇ ਜਣੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਕਮੈਂਟਾਂ ਦੇ ਵਿੱਚ। ਬਾਏ ਜੀ, ਟੇਕ ਕੇਅਰ। ਨੈਕਸਟ ਵਲੌਗ ਦੇ ਵਿੱਚ ਮਿਲਦੇ ਆ ਇੱਕ ਵਧੀਆ ਵਲੌਗ ਦੇ ਨਾਲ, ਤੇ ਇੰਤਜ਼ਾਰ ਕਰਿਓ ਜੀ ਮੇਰੇ ਵਲੌਗ ਦਾ। ਬਾਏ ਬਾਏ, ਟੇਕ ਕੇਅਰ ਜੀ ਸਾਰਿਆਂ ਨੂੰ।